ਫਰੀਦਕੋਟ ਦੀ ਧਰਤੀ ਦਾ ਸ਼ਬਦ ਨਹੀਂ ਹੈ ਕਿੱਦਾਂ ਅਸੀਂ ਉਹਨਾਂ ਦਾ ਧੰਨਵਾਦ ਕਰੀਏ, ਮੇਰੇ ਸਾਰੇ ਵੀਰਾਂ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ, ਪਿਆਰ, ਸਤਿਕਾਰ ਦਿੱਤਾ, ਜੋ ਕਿ ਸਾਡੇ ਨਾਲ ਆਪ ਮੁਹਾਰੇ ਹੋ ਕੇ ਚੱਲੇ। ਇਹ ਪਹਿਲਾ ਇਤਿਹਾਸ ਰਚਿਆ ਗਿਆ ਵੋਟਾਂ ਦੇ ਵਿੱਚ ਜਿਹੜਾ ਬਿਨਾਂ ਨਸ਼ੇ ਤੋਂ, ਬਿਨਾਂ ਕਿਸੇ ਪੈਸੇ ਤੋਂ ਜਿੱਤਿਆ ਗਿਆ। ਪਰ ਇਸ ਤੋਂ ਇਲਾਵਾ ਮੇਰੇ ਲਈ ਕੋਈ ਲਫ਼ਜ਼ ਨਹੀਂ ਹੈ ਮੇਰੇ ਕੋਲ।
ਜਦੋਂ ਸਮੀਕਰਨ ਬਦਲੇ ਨੇ 20 ਤਰੀਕ ਤੋਂ ਬਾਅਦ, ਪਹਿਲਾ ਸਮੀਕਰਨ ਕੁਝ ਹੋਰ ਸੀ।
ਹਾਂਜੀ।
ਕਿਸ ਤਰੀਕੇ ਦਾ ਲੱਗਿਆ ਉਦੋਂ?
ਅਸੀਂ ਫਰੀਦਕੋਟ ਦੀ ਧਰਤੀ ਨੂੰ ਇਸੇ ਲਈ ਚੁਣਿਆ ਸੀ ਕਿਉਂਕਿ ਇਹ ਪੰਥਕ ਹੈ। ਇੱਥੇ ਜਿਹੜੇ ਚਿਹਰੇ ਨੇ ਨਾ, ਸਾਰੇ ਪੰਥਕ ਚਿਹਰੇ ਨੇ, ਤੇ ਸਾਨੂੰ ਆਸ, ਸਾਨੂੰ ਉਮੀਦ ਸੀ ਕਿ ਇੱਥੋਂ ਜੋ ਸਾਨੂੰ ਮਾਣ ਮਿਲੂਗਾ, ਹੋਰ ਕਿਸੇ ਧਰਤੀ ਤੋਂ ਨਹੀਂ ਮਿਲੂਗਾ।
ਬੋਲੇ ਸੋ ਨਿਹਾਲ।
ਅੱਗੇ ਕੀ ਸੋਚਿਆ ਹੈ ਕਿ ਕੀ ਕਰਨਾ ਹੈ? ਐਮਪੀ ਬਣ ਗਏ, ਹੁਣ ਅੱਗੇ ਕੁਝ ਸੋਚਿਆ ਹੈ ਪਰਿਵਾਰ?
ਹਾਂਜੀ, ਅੱਗੇ ਪਹਿਲਾਂ ਸਭ ਤੋਂ ਪਹਿਲਾਂ ਦਾ ਮੁੱਦਾ ਹੋਗਾ ਸਾਡਾ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੋਈ ਆ, ਉਹ ਆਪਾਂ ਪਾਰਲੀਮੈਂਟ ਦੇ ਵਿੱਚ ਕਰਾਂਗੇ, ਤੇ ਜਿਹੜੇ ਨੌਜਵਾਨ ਮੇਰੇ ਵੀਰ ਨੇ ਉਹਨਾਂ ਲਈ ਆਪਾਂ ਪਿੰਡ-ਪਿੰਡ ਦੇ ਵਿੱਚ ਪ੍ਰਚਾਰਕ ਰੱਖਾਂਗੇ ਤਾਂ ਕਿ ਜੋ ਸਾਡੀ ਸਿੱਖ ਕੌਮ ਲਈ ਜਾਗਰੂਕ ਕਰ ਸਕੀਏ ਆਪਾਂ ਉਹਨਾਂ ਨੂੰ। ਤੇ ਕਿਸਾਨੀ ਮੁੱਦੇ ਹੋ ਗਏ, ਬੰਦੀ ਸਿੰਘਾਂ ਦਾ ਮੁੱਦਾ, ਉਹ ਜਿਹੜਾ ਮੇਨ ਆ ਸਾਡਾ ਪੰਜਾਬ ਦਾ ਹਨਾ, ਉਹ ਵੀ ਆਪਾਂ ਸਾਰੇ ਮੁੱਦੇ ਲੈ ਕੇ ਜਾਵਾਂਗੇ।
ਜਿਵੇਂ ਪਿਛਲੀ ਸਰਕਾਰਾਂ ਨੇ ਬੇਅਦਬੀ ਮਸਲੇ ਨੂੰ ਲੈ ਕੇ ਉਦੋਂ ਚੁੱਪ ਕਰ ਜਾਂਦੇ ਸੀ, ਕਿਸੇ ਇਹੋ ਜਿਹੇ ਤਰੀਕੇ ਦੇ ਨਾਲ ਤਾਂ ਹੀ ਹੋ ਗਿਆ ਕਿ ਭਾਈ ਸਾਹਿਬ ਜਿੱਤ ਗਏ ਨੇ ਤੇ ਉਹ ਜਿਹੜੇ ਮੁੱਦੇ ਨੇ ਉਹ ਭੁੱਲ ਜਾਣ?
ਕਿਉਂਕਿ ਉਹ ਤਾਂ ਚੁੱਪ ਕਰਦੇ ਸੀ ਕਿਉਂਕਿ ਉਹਨਾਂ ਨੂੰ ਉੱਪਰੋਂ ਆਰਡਰ ਆਉਂਦੇ ਸੀ। ਅਸੀਂ ਆਜ਼ਾਦ ਖੜੇ ਹਾਂ, ਸਾਡੀ ਸੋਚ ਵੀ ਆਜ਼ਾਦ ਹੈ, ਸਾਨੂੰ ਜੋ ਪੰਥ ਹੁਕਮ ਲਾਊਗਾ ਅਸੀਂ ਉਹ ਸਿਰ ਮੱਥੇ ਹੋਊਗਾ। ਅਸੀਂ ਕਿਸੇ ਦੇ ਦਬਾਅ ਥੱਲੇ ਨਹੀਂ, ਅਸੀਂ ਜੋ ਪੰਥ ਸਾਨੂੰ ਕਹੂਗਾ ਅਸੀਂ ਉਹ ਕਰਾਂਗੇ। ਹਾਂਜੀ।
ਫਰੀਦਕੋਟ ਦੇ ਲੋਕਾਂ ਦਾ ਕਿਵੇਂ ਧੰਨਵਾਦ ਕਰੋਗੇ ਹੁਣ, ਕਿਹੜੇ ਸ਼ਬਦਾਂ 'ਚ?
ਹੈ ਹੀ ਨਹੀਂ ਸ਼ਬਦ, ਸ਼ਬਦ ਹੀ ਨਹੀਂ ਮੇਰੇ ਕੋਲ ਇਹਨਾਂ ਲਈ। ਮੈਂ ਸੱਚੀ ਤਹਿ ਦਿਲ ਵੀ ਕੁਝ ਵੀ ਨਹੀਂ ਕਹਿ ਸਕਦੀ।
ਹੂੰ
ਇਹ ਸਾਡੇ ਲਈ ਰੱਬ ਨੇ,
ਇਹੀ ਹੈ ਜੀ ਫਰੀਦਕੋਟ।
ਹੂੰ
ਰੱਬ ਤੋਂ ਵੀ ਰੱਬ ਨੇ ਸਾਡੇ ਲਈ ਆਪ ਰੱਬ ਨੀਚੇ ਇਹਨਾਂ ਨੂੰ ਭੇਜਿਆ।
ਧੰਨਵਾਦ ਕਰਦਿਆਂ ਕਰਦਿਆਂ ਭਾਵੁਕ ਵੀ ਹੋ ਰਹੇ ਹੋ।
ਨਹੀਂ ਨਹੀਂ ਭੈਣ ਜੀ, ਅਸੀਂ ਤੁਹਾਡਾ
ਹਾਂਜੀ।
ਅੱਛਾ, ਇੱਕ ਪਾਸੇ ਦੇਖੇ ਵੱਡੇ ਵੱਡੇ ਕਲਾਕਾਰ ਆ ਰਹੇ ਸੀ, ਵੱਡੇ ਵੱਡੇ ਰੋਡ ਸ਼ੋਅ ਹੋ ਰਹੇ ਸੀ, ਪੰਜਾਬ ਦਾ ਮੁੱਖ ਮੰਤਰੀ ਤਕਰੀਬਨ ਕਿੰਨੇ ਰੋਡ ਸ਼ੋਅ ਕਰਕੇ ਗਿਆ ਇੱਥੇ ਆ ਕੇ, ਹਨਾ?
ਕਰਜ਼ਾ ਨਹੀਂ ਦੇ ਸਕਦੇ, ਤੁਸੀਂ ਟਿੱਕੀ ਪੱਗ ਸਿਰ ਤੇ ਰੱਖ।
ਤੇ ਇੱਕ ਪਾਸੇ ਲੱਗਦਾ ਸੀ ਕਿ ਇੱਕ ਪੰਥ ਦੀ ਗੱਲ ਕਰਨ ਵਾਲੇ ਇੱਕ ਆਮ ਬੰਦੇ ਨੇ, ਉਦੋਂ ਕਿਸ ਤਰੀਕੇ ਦਾ ਲੱਗਦਾ ਸੀ?
ਮੈਨੂੰ ਇਹ ਲੱਗਦਾ ਸੀ ਕਿ ਜੋ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਦੀ ਸੰਗਤ ਹੈ ਨਾ, ਉਸ ਤੋਂ ਉੱਪਰ ਕੁਝ ਵੀ ਨਹੀਂ ਹੈ। ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇਹ ਕਿਹਾ ਮੇਰਾ ਕੱਲਾ ਕੱਲਾ ਸਿੰਘ 1.25 ਲੱਖ ਦੇ ਬਰਾਬਰ ਹੈ, ਉਹ ਮੇਰੇ ਵੀਰਾਂ ਨੇ ਕਰਕੇ ਦਿਖਾਇਆ। ਉਹਨਾਂ ਤੋਂ ਉੱਪਰ ਨਾ ਕੋਈ ਲੀਡਰ ਆਉਂਦਾ, ਨਾ ਕੋਈ ਕਲਾਕਾਰ ਆਉਂਦਾ, ਸਾਰੇ ਉਹਨਾਂ ਦੇ।
ਕੁਝ ਕੁ ਪੰਥਕ ਚਿਹਰਿਆਂ ਦਾ ਤੁਹਾਡੇ ਖਿਲਾਫ ਰੋਸਾ ਰਿਹਾ ਹੈ,
ਪ੍ਰਚਾਰ ਵੀ ਤੁਹਾਡੇ ਖਿਲਾਫ ਕੀਤਾ ਗਿਆ, ਬੋਲਿਆ ਗਿਆ ਸੋਸ਼ਲ
ਹਾਂਜੀ ਹਾਂਜੀ
ਕੈਂਡੀਡੇਟ ਵੀ ਦਿੱਤੇ ਗਏ, ਕੁਝ ਕਹੋਗੇ?
ਮੀਡੀਆ ਦੇ ਉੱਤੇ।
ਹਾਂਜੀ। ਨਹੀਂ, ਜਿੱਦਾਂ ਦੀ ਉਹਨਾਂ ਦੀ ਸੋਚ ਸੀ ਉਹਨਾਂ ਨੇ ਵਰਤੀ ਆ, ਇਸ ਤੋਂ ਇਲਾਵਾ ਮੈਂ ਉਹਨਾਂ ਨੂੰ ਕੁਝ ਨਹੀਂ ਕਹੂੰਗੀ।
ਇੱਕ ਹੋਰ ਪਾਰਟੀ ਸੀ ਆਪਣੇ, ਉਹ ਕਹਿੰਦੇ ਸੀ ਅਸੀਂ ਪੰਥਕ ਹਾਂ, ਤਾਂ ਕੀ ਲੱਗਦਾ ਇਹ ਜੋ ਪੰਥਕ
ਹੂੰ।
ਅਕਾਲੀ ਦਲ।
ਹੁਣ ਜਿਹੜਾ ਪੰਥਕ ਆਇਆ, ਇਹ ਪੰਥਕ ਸੀ ਜਾਂ ਉਹ ਪੰਥਕ ਹੈ, ਕੀ ਕੀ ਲੱਗਦਾ ਉਹਨਾਂ ਦੀ ਸਿਆਸੀ ਜ਼ਮੀਨ ਜਿਹੜੀ ਉਹ ਬਦਲ ਗਈ?
ਉਹ ਤੁਸੀਂ ਵੀ ਸਮਝਦਾਰ ਹੋ ਸਾਰੇ, ਮੈਂ ਉਹਨਾਂ ਬਾਰੇ ਕੁਝ ਨਹੀਂ ਬੋਲਣਾ ਚਾਹਾਂਗੀ। ਤੁਸੀਂ ਵੀ ਸਮਝਦਾਰ ਹੋ ਕੌਣ ਪੰਥਕ ਹੈ ਤੇ ਕੌਣ ਕਿਹਨੇ ਮਖੌਟੇ।
ਤੁਸੀਂ ਅੰਦਰੋਂ ਆਏ ਹੋ, ਕੀ ਅੰਦਰ ਸਰਟੀਫਿਕੇਟ ਮਿਲ ਗਿਆ ਜਾਂ ਕੀ ਆ?
ਨਹੀਂ, ਹਾਲੇ ਟਾਈਮ ਲੱਗੂਗਾ, 1 ਘੰਟੇ ਦੀ ਉਹਨਾਂ ਨੇ ਵੇਟ ਹੋਰ ਦੱਸੀ ਹੈ, 1 ਘੰਟੇ ਬਾਅਦ ਕਹਿ ਰਹੇ ਆ ਕਿ ਮਿਲੂਗਾ।
ਹੂੰ ਕੋਈ ਡਰ ਸੀ ਸਵੇਰੇ ਅੱਜ ਮਨ ਦੇ ਵਿੱਚ ਹੈ ਸੀ ਕੁਛ?
ਹਾਂਜੀ। ਨਹੀਂ ਨਹੀਂ, ਬਿਲਕੁਲ ਵੀ ਨਹੀਂ ਸੀ, ਕਿਉਂਕਿ ਨਹੀਂ, ਪਹਿਲਾਂ ਇੱਕ ਵਾਰ ਮਨ ਨੂੰ ਲੱਗਿਆ ਸੀ ਜਦੋਂ ਥੋੜ੍ਹੀਆਂ ਮਸ਼ੀਨਾਂ ਲੇਟ ਹੋਈਆਂ ਸੀ, ਵੈਸੇ ਸਾਡੇ ਮਨ 'ਚ ਕੋਈ ਸ਼ੰਕਾ ਨਹੀਂ ਸੀ।
ਕਈ ਯਾਰ ਉਤਰਾ ਚੜਾ ਜਾ ਆਉਂਦਾ ਰਿਹਾ ਨਾ। ਜਿਹੜੀਆਂ ਮਸ਼ੀਨਾਂ ਲੇਟ ਨੂੰ।
Subscribe to One India channel and never miss an update.